ਨਿਰੰਕਾਰੀ ਤੇ ਰਾਧਾ ਸੁਆਮੀਆਂ ਦੀ। ਉਹ ਮੈਨੂੰ ਕਹਿਣ ਲੱਗੇ, ਹਜ਼ਾਰਾਂ ਸਾਲ ਤੋਂ ਜੈਨ, ਬੌਧ ਤੇ ਸਨਾਤਨੀ ਪੱਥਰ ਦੀ ਪੂਜਾ ਕਰਦੇ ਰਹੇ, ਸਿੱਖ ਕਾਗਜ਼ ਦੀ ਪੂਜਾ ਕਰਦੇ ਨੇ, ਕੋਈ ਨਵੀਂ ਖੇਡ ਤਾਂ ਨਾ ਹੋਈ? ਜਾਗਤ ਜੋਤ ਜਪੈ ਨਿਸ ਬਾਸਰ ਕਿੱਥੇ ਹੋ ਗਈ? ਮੈਨੂੰ ਕਹਿਣ ਲੱਗੇ, ਪੱਥਰ ਤੇ ਕਾਗਜ਼ ਤੁਸੀਂ ਸਪਸ਼ਟ ਕਰ ਸਕਦੇ ਹੋ? ਕਾਗਜ਼ ਚੇਤਨ ਹੈ ਤੇ ਪੱਥਰ ਜੜ ਹੈ, ਫਿਰ ਜੜ ਗੁਰੂ ਹੈ, ਕਾਗਜ਼ ਗੁਰੂ ਹੈ। ਉਹ ਪੱਥਰ ਨੂੰ ਪੂਜਦੇ ਰਹੇ, ਤੁਸੀਂ ਕਾਗਜ਼ ਨੂੰ ਪੂਜਦੇ। ਭਗਤ ਰਵਿਦਾਸ ਜੀ ਦਾ ਇੱਕ ਬੋਲ ਉਸ ਜ਼ਮਾਨੇ 'ਚ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਕਿਤਾਬ ਜੋ ਲਿਖੀ ਤੇ ਥਾਂ ਥਾਂ ਤੇ ਵੰਡੀ। ਭਗਤ ਜੀ ਦਾ ਬੋਲ: ਭਗਤ ਭਗੌਤ ਲਿਖੀਏ ਤੈ ਊਪਰ ਪੂਜੀਏ ਕਰ ਨਮਸਕਾਰੰ। ਜਦ ਭਗਵਤ ਦਾ ਨਾਮ ਉਸ ਅਪਵਿੱਤਰ ਕਾਗਜ਼ ਤੇ ਲਿਖ ਦਿੱਤਾ ਜਾਂਦਾ ਹੈ, ਰਵਿਦਾਸ ਕਹਿੰਦੇ ਨੇ ਸਿਰ ਝੁਕ ਜਾਂਦਾ ਹੈ। ਕਾਗਜ਼ ਨੂੰ ਕੌਣ ਮੱਥਾ ਟੇਕਦਾ ਹੈ? ਪ੍ਰਭੂ ਦੇ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਰਵਿਦਾਸ। ਮੈਂ ਕਿਹਾ, ਤੁਹਾਨੂੰ ਕਿਸ ਨੇ ਕਹਿ ਦਿੱਤਾ ਸੀ ਕਾਗਜ਼ ਦੀ ਪੂਜਾ ਕਰਦੇ ਆ? ਅਖਬਾਰ ਪੜ੍ਹਦੇ ਆ, ਪਰੇ ਸੁੱਟ ਦਿੰਦੇ ਆ, ਕਾਗਜ਼ ਪੈਰਾਂ ਥੱਲੇ ਰੁਲਦਾ ਫਿਰਦਾ। ਤੁਹਾਨੂੰ ਮੈਂ ਕਿ ਕਿਸ ਨੇ ਕਿਹਾ ਸੀ ਕਾਗਜ਼ ਦੇ ਪੁਜਾਰੀ ਆਂ? ਚੌਦਾਂ ਸੌ ਤੀਹ ਸਫੇ ਦੀ ਬੀੜ ਹੋਵੇ, ਅੱਖਰ ਇੱਕ ਵੀ ਨਾ ਲਿਖਿਆ ਹੋਇਆ ਹੋਵੇ, ਭਾਵੇਂ ਸੋਨੇ ਦੀ ਪਾਲਕੀ 'ਚ ਪ੍ਰਕਾਸ਼ ਹੋਵੇ, ਸਿੱਖ ਸਜਦਾ ਨਹੀਂ ਕਰੇਗਾ, ਮੱਥਾ ਨਹੀਂ ਟੇਕੇਗਾ। ਸਿੱਖ ਉਸ ਜੋਤ ਦਾ ਪੁਜਾਰੀ ਹੈ ਜੋ ਅੱਖਰਾਂ ਦੇ ਵਿੱਚ ਹੈ।